ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। Sada punjab ਵਾਲੇ ਕੰਵਲ ਤੇ ਸੰਦੀਪ ਦੀ ਬੇਟੀ ਗੁਰਮੇਹਰ, ਜਿਸ ਨੂੰ ਸਾਰੇ ਜਾਣੇ ਜਾਣਦੇ ਹੀ ਹੋ ਨਾ, ਰੀਅਲ ਦੇ ਵਿੱਚ ਮੈਨੂੰ ਬਹੁਤ ਜ਼ਿਆਦਾ ਪਸੰਦ ਆ ਉਹ। ਉਸਦੀ ਆਵਾਜ਼ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਉਸ ਦੇ ਵਿੱਚ ਵਿੱਕੀ ਵੀਰ ਨੇ ਇੱਕ ਪੋਸਟ ਪਾਈ ਸੀ, ਉਸ ਵਿੱਚ ਉਸਨੇ ਦੱਸਿਆ ਸੀ ਕਿ ਗੁਰਮੇਹਰ ਦੇ ਭਰਿੰਡ ਲੜ ਗਿਆ ਵਾ, ਹਨਾ। ਤੁਸੀਂ ਵੀਡੀਓਜ਼ ਦੇਖ ਹੀ ਰਹੇ ਹੋ, ਗੁਰਮੇਹਰ ਦੇ ਭਰਿੰਡ ਲੜ ਗਿਆ। ਸੋ ਵਾਹਿਗੁਰੂ ਉਸ ਨੂੰ ਜਲਦੀ ਠੀਕ ਕਰੇ, ਕਿਉਂਕਿ ਛੋਟੇ ਬੱਚੇ ਹੁੰਦੇ ਆ, ਜਲਦੀ ਘਬਰਾ ਜਾਂਦੇ ਆ, ਸਵੈਲਿੰਗ ਆ ਜਾਂਦੀ ਹੁੰਦੀ ਹੈ, ਸੋਜ ਦੇ ਨਾਲ ਛੋਟੇ ਬੱਚਿਆਂ ਨੂੰ ਦਰਦ ਤਾਂ ਹੁੰਦੀ ਹੋਈ ਆ, ਹਨਾ। ਸੋ ਵਿੱਕੀ ਵੀਰ ਉਸ ਨੂੰ ਕਹਿ ਰਹੇ ਸੀ ਤੂੰ ਘਿਓ ਖਾ ਲਿਆ, ਮੋਟੀ ਹੋ ਗਈ। ਉਹ ਵੇਖ ਕੇ ਬਚਪਨ ਦੀ ਯਾਦ ਆ ਗਈ ਕਿ ਜਦੋਂ ਬਚਪਨ ਦੇ ਵਿੱਚ ਆਪਾਂ ਆਪਦੇ ਭਰਿੰਡ ਲੜਦਾ ਹੁੰਦਾ ਸੀ, ਹਨਾ, ਪਹਿਲਾਂ ਰੋਈ ਜਾਣਾ, ਹਾਏ ਭਰਿੰਡ ਲੜ ਗਈ, ਕਿਤੇ ਅੰਬ ਦਾ ਅਚਾਰ ਘਸਾ ਲੈਣਾ, ਕਿਤੇ ਉਸ ਉੱਤੇ ਕੜਾ ਜਾਂ ਕਰਦ ਲੋਹੇ ਚੀਜ਼ ਘਸਾ ਲੈਣੀ, ਹਨਾ, ਤੇ ਵੀ ਸਵੈਲਿੰਗ ਨਾ ਆਵੇ, ਸੋਜ ਨਾ ਆਵੇ। ਪਰ ਦੂਸਰੇ ਤੀਸਰੇ ਦਿਨ ਉਤਰ ਜਾਂਦੀ ਹੁੰਦੀ ਸੀ। ਵੀਰ ਦੀ ਵੀਡੀਓਜ਼ ਨੂੰ ਜ਼ਰੂਰ ਦੇਖਿਓ ਜਾ ਕੇ, ਹਨਾ। ਤੇ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵਾਹਿਗੁਰੂ ਗੁਰਮੇਹਰ ਨੂੰ ਜਲਦੀ ਠੀਕ ਕਰੇ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।